3000 ਦਾ।
ਆਹ ਪੁਰਾਣੀ ਕਲੱਚ ਪਲੇਟ ਪਈ ਹੈ।
ਇਹ ਨਵਾਂ ਹੁਣ।
ਇਹਦਾ ਪੁਰਾਣਾ ਆਹ ਦੀ ਨਵਾਂ ਤਾਂ ਪਾਤਾ।
ਅੱਲਾ ਬਕੀ ਆ ਗਏ ਬਾਈ ਜੀ, ਉਹਨਾਂ ਦਾ ਹੈੱਡ ਆ ਗਏ। ਚੰਡੀਗੜ੍ਹ ਕਰਿਆ ਤੀ ਇਹਨਾਂ ਦਾ ਕੰਮ, ਆ ਪਈਆ ਖੁੱਲੀ ਮਾਂ ਦੀ ਧੀ। ਖੰਘ ਹੋ ਗਈ ਆ।
ਸਤਿ ਸ਼੍ਰੀ ਅਕਾਲ ਜੀ।
ਆ ਖੜਾ ਮੂੰਹ ਡਿਆ ਪਿਆ, 10,000 ਲੱਗੂ ਇਹਦੇ ਹੁਣ। 15 ਵੱਧ ਲੱਗੂ, ਵੱਧ ਲੱਗੂ ਹਨਾ ਜੱਸੂ।
ਮੂਡ ਆਪਣਾ ਤਾਂ ਕਦਾ ਉੱਡਣਾ, ਆਪਣਾ ਤਾਂ ਕਾਹਦਾ ਮੂੰਹ ਉੱਡਣਾ, ਉਹ ਤਾਂ ਘਰਦਿਆਂ ਦਾ ਉੱਡੂਗਾ।
ਆਹ ਦੇਖ ਲੈ, ਮੈਂ ਪੜਨ ਵਾਲਾ ਬੱਚਾ ਤੇਰੇ ਲਵੇ ਪਹਿਲਾਂ ਹਾਜ਼ਰੀ ਲਵਾ ਕੇ ਜਾਣਾ, ਫੇਰ ਇੰਸਟੀਚਿਊਟ ਚ ਲਵਾਉਂ ਜਾ ਕੇ।
ਪਹਿਲਾਂ ਜਿਹੜਾ ਬੰਦਾ ਈਲ ਵਾਲਾ ਹੀ ਉਰੇ ਆ ਕੇ ਨਾ, ਉਹ ਇੱਥੇ ਹਾਜ਼ਰੀ ਲਾ ਗਈ, ਬਹੁਤ ਵਧੀਆ।
ਉਹ ਗਿਆ ਦੀ ਮੈਂ ਦੁਕਾਨ ਤੇ ਵੀ ਜਾ ਕੇ ਆਇਆ ਪਹਿਲਾਂ। ਆ ਸੀਬੀਆਂ ਦੀ ਗੱਡੀ ਆ ਹਨਾ ਓਏ, ਸੀਬੀਆਂ ਦੀ ਆ ਤੇ ਲਿਖਿਆ ਪਿਆ ਸਵਿਫਟ ਜੀ ਤੇ ਸੀਬੀਆ, ਸੀਬੀਆ ਲਿਖਿਆ ਹੈ।
ਹਾਂ ਹੈ ਇੰਨੇ ਬੜੀ ਜਾਂਦੀ ਆ ਇੰਨੇ ਬੜੀ ਆ।
VDI ABS ਬ੍ਰੇਕਾਂ ਲਈ ਆ ਓਏ, ਸਾਡੇ ਲਈ ਬਿਨਾਂ ABS ਵਾਲੀ, ਉਹ ਕੱਲੀ VDI ਆ। ਇਹਦੇ ਬ੍ਰੇਕ ਵਾਲੇ ਤਕੜੇ ਆ। ਇੱਥੇ ਹੀ ਪੁੱਛਿਆ ਦੀ ਬੰਪਰ ਉਹਦਾ
ਬਾਈ ਬੰਬ
ਇੰਨਾ ਕੁ ਗੱਟੂ 3000 ਦਾ।
ਆਹ ਪੁਰਾਣੀ ਕਲੱਚ ਪਲੇਟ ਪਈ ਹੈ।
ਇਹ ਨਵਾਂ ਹੁਣ।
ਇਹਦਾ ਪੁਰਾਣਾ ਆਹ ਦੀ ਨਵਾਂ ਤਾਂ ਪਾਤਾ।
ਕਲਾਸ ਲੱਗ ਰਹੀ ਆ, ਮੈਡਮ ਗਈ ਹੋਈ। ਹਾਂਜੀ ਮਿੱਤਰੋ, ਕਲਾਸ ਲਾ ਕੇ ਆ ਗਏ। ਐ ਦਿਮਾਗ ਹੱਲ ਗਿਆ ਅੱਜ ਦਾ ਮੇਰਾ। ਅੰਗਰੇਜ਼ੀ ਮੈਂ ਸਭ ਪੱਲੇ ਪੈ ਰਹੀ ਆ ਯਾਰ, ਐ ਬੜੀ ਔਖੀ ਆ ਅੰਗਰੇਜ਼ੀ। ਨਾਉਨ ਪ੍ਰੋਨਾਉਨ ਹੈ। ਮੀਆਂ ਹਸਨ ਬੰਗਾਲੀ ਦੁਆ ਬੂੜ ਬਦਲੋ, ਪਤਾ ਨਹੀਂ ਕਿਹੜਾ ਕੀ ਢੰਗ ਜਿਹਾ ਗਿਆ ਕਾਰਡ ਕੂੜ ਜਿਹਾ। ਗੇਰ 'ਚ ਹੀ ਖੜਾ ਹੈ। ਜਾਂਚ ਰਿਹਾ ਤੁਹਾਡਾ ਭਾਈ, ਇੱਕ ਨੰਬਰ ਲੱਗ ਰਿਹਾ ਮੈਂ। ਓਏ ਯਾਰ ਅੱਕ ਗਏ, ਅੱਕ ਗਏ। ਹਾਂਜੀ ਮਿੱਤਰੋ, ਆਪਾਂ ਗਏ ਸੀ ਪਾਤੜਾਂ ਸ਼ਹਿਰੋਂ ਆ ਕੇ ਇੰਸਟੀਚਿਊਟ ਚੋਂ, ਤੇ i20 ਗੱਡੀ ਦਿੱਤੀ ਹੋਈ ਸੀ ਤਿਆਰ ਕਰਾਉਣੀ, ਤੇ ਇਹ ਮੇਰੀ ਭੈਣ ਕੀ ਗੱਡੀ ਹੈ, ਤੇ ਇਹ ਆਪਾਂ ਪਿੰਡ ਲੈ ਕੇ ਆ ਰਹੇ ਹਾਂ। ਤੜਕੇ ਆਪਾਂ ਜਾਣਾ ਨਾਭੇ, ਇਹੀ ਗੱਡੀ ਛੱਡਣ ਲੈ ਕੇ ਜਾਵਾਂਗੇ। ਤੇ ਬਾਬੇ ਚਲਾਉਣ 'ਚ ਹਜੇ ਵੀ ਐਂ ਲੱਗਦਾ ਜਿਵੇਂ ਨਵੀਂ ਆ ਜਮਾ। ਨਾਲੇ ਬਹੁਤ ਜ਼ਿਆਦਾ, ਸੋਚ ਵੀ ਨਹੀਂ ਸਕਦੇ, 2 ਲੱਖ ਤਾਂ ਚੱਲੀ ਹੋਈ ਆ, ਨਾਲੇ ਮੀਟਰ ਵੀ ਬੈਕ ਕਰਿਆ ਸੀ ਇਹਦਾ, ਇੰਨੀ ਜ਼ਿਆਦਾ ਚੱਲ ਗਈ ਗੱਡੀ। ਪੂਰੀ ਤਕੜੀ ਆ ਬਾਬੇ ਗੱਡੀ, ਹਜੇ ਤੱਕ ਪੁਰਾਣੀ ਹੋਣ ਦਾ ਨਾਂ ਨਹੀਂ ਲੈ ਰਹੀ, ਪੂਰਾ ਚਲਾਉਣ 'ਚ ਵੀ ਸਵਾਦ ਆ ਹਜੇ ਵੀ, ਪੂਰੀ ਇੱਕ ਨੰਬਰ ਗੱਡੀ ਆ। ਤੇ ਚੱਲਦੇ ਆ ਹੁਣ ਆਪਾਂ ਪਿੰਡ, ਗਾਣੇ ਗੁਣੇ ਛੱਡਦੇ ਆ ਤੇ ਜਾਨਾ ਮੈਂ। ਹੁਣ ਤੋਰਿਆ ਮੈਂ, Vlog ਨਹੀਂ ਬਣਾਇਆ ਉੱਥੇ ਬਾਬੇ ਮਾਸੀ ਦੇ ਮੁੰਡੇ ਕੋਲੇ, ਨਹੀਂ ਤੁਹਾਨੂੰ ਦਿਖਾਉਂਦਾ। ਗੱਡੀਆਂ ਇੰਨੀਆਂ ਖੜੀਆਂ ਦੀਆਂ ਨਾ ਵਾਧੂ, ਸੱਤ ਅੱਠ ਗੱਡੀਆਂ ਮਤਲਬ ਖੜੀਆਂ ਸੀ ਉਹਨਾਂ ਦੇ ਸਮਾਰਨ ਵਾਲੀਆਂ, ਉਹ ਕੰਮ ਕਰਦੇ ਆਗੇ ਵਧੀਆ। ਤੇ ਇੱਕ ਨੰਬਰ ਬਣਾ ਦੀ ਗੱਡੀ ਆ, 100 ਤੇ ਜਾ ਰਹੀ ਲੈ, ਪਤਾ ਵੀ ਨੀ ਲੱਗ ਰਿਹਾ, ਪੂਰਾ ਸਵਾਦ ਦੇ ਰਹੀ ਆ। ਆਉਣ ਸਾਰ ਇਹਨੂੰ ਚੱਕਿਆ ਬਹਿਣ ਜੋਗ ਨੂੰ, ਕਹਿੰਦਾ ਸ਼ਹਿਰ ਕੁਛ ਖਾ ਕੇ ਆਉਣਾ, ਕਹਿੰਦਾ ਗੱਡੀ ਫਰੀ ਦੀ ਅੱਜ।
ਫਸੀ ਹੋਈ ਆ ਬਾਈ ਅੱਜ ਤਾਂ।
ਫਸੀ ਨਹੀਂ ਪੁੱਤ, ਇਹ ਤਾਂ ਮੇਰੀ ਭੈਣ ਦੀ ਆ ਇਹ ਗੱਡੀ।
ਜੇ ਤੇਰੀ ਭੈਣ ਦੀ ਆ, ਅਗਲੇ ਕੋਲ ਤਾਂ ਸਕਾਰਪੀਓ ਹੋਣੇ ਤਾਂ ਆਪਣੀ ਵੱਜੂਗੀ।
ਓਏ ਐ ਨਹੀਂ, ਇਹ ਵੀ ਗੱਡੀ ਦਾ ਫਿਰ ਵੀ ਕੰਮ ਸਾਰਨ ਹੁਣ ਐਤਕੀ ਮਸ਼ੀਨਾਂ ਤੇ ਮੈਨੂੰ ਕਹਿੰਦੇ ਇਹੀ ਲਈ ਜਾਣੀ ਆ।
ਚਲ ਵਧੀਆ, ਇਹ ਕੀ ਮਾੜੀ ਆ ਭੈਣ ਦੀ ਕਦੀ।
ਨਹੀਂ, ਸਕਾਰਪੀਓ ਲੈ ਜਾਣ ਦਾ ਹੱਕ ਬਣਦਾ।
ਨਹੀਂ, ਆਪਾਂ ਸਕਰੀਨ ਕੱਢਣ ਦਾ ਹੱਕ ਬਣਦਾ ਹੈ। ਇਹਦੇ ਕਿਹੜਾ ਕੰਮ ਦੀ ਆ?
ਸਕਰੀਨ ਸੋਹਣੀ ਨਾ, ਐ ਤਾਂ ਪੂਰਾ ਕੰਮ ਲੈਂਦੇ ਨੇ ਦੋਹੇ ਗੱਡੀਆਂ ਤੋਂ ਬਈ। ਇੱਕ ਗੱਡੀ ਨਾਲ ਨਹੀਂ ਸਰਦਾ।
ਅਸੀਂ ਲੈਨੇ ਆ, ਕਹਿਣ ਦਾ ਭਾਵ।
ਇੱਕ ਨਾਲ ਤਾਂ ਸਰਦਾ। ਹਾਂਜੀ ਮਿੱਤਰੋ, ਗੱਡੀ ਲੈ ਕੇ ਆ ਗਏ ਆਪਾਂ ਘਰੇ ਤੇ ਤੜਕੇ ਜਾਵਾਂਗੇ ਇਹਨੂੰ ਗੱਡੀ ਨੂੰ ਲੈ ਕੇ ਨਾਭੇ ਤੇ ਕੱਲ ਦਾ Vlog ਤੁਹਾਨੂੰ ਦਿਖਾਵਾਂਗੇ। ਨਾਭੇ ਲੈ ਜਾਣੀ ਆ ਗੱਡੀ, ਛੱਡ ਕੇ ਆਉਣੀ ਆ ਤੇ ਬਸ ਫਿਰ ਪਰਸੋਂ ਨੂੰ ਵਾਪਸ ਘਰੇ। ਤੇ ਕਰਦੇ ਹਾਂ Vlog ਦੀ ਐਂਡਿੰਗ, ਮਿਲਦੇ ਹਾਂ ਕੱਲ ਦੇ ਨਵੇਂ ਨੈਕਸਟ Vlog 'ਚ। ਤੇ ਚੈਨਲ ਤੇ ਜਿਹੜੇ ਨਵੇਂ ਨੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਬਾਏ।